ਸੋਹਰਾ ਪਰਿਵਾਰ ਵੱਲੋਂ ਕੀਤੀ ਗਈ ਬੇਰਹਿਮੀ ਨਾਲ ਕੁੱਟਮਾਰ ਤੋਂ ਬਾਅਦ ਹੁਸ਼ਰਪੁਰ ਦੇ ਸਰਕਾਰੀ ਹਸਪਤਾਲ 'ਚ ਦਾਖਲ ਪੀੜਤ ਮਹਿਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਸੋਹਰਾ ਪਰਿਵਾਰ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਰਜਨੀ ਬਾਲਾ ਨੇ ਦੱਸਿਆ ਕਿ ਉਸਤੇ ਵਿਆਹ ਨੂੰ 15 ਸਾਲ ਹੋ ਚੁੱਕੇ ਨੇ ਤੇ ਉਸਤੇ ਦੋ ਬੱਚੇ ਵੀ ਨੇ। ਉਸਨੇ ਦੱਸਿਆ ਕਿ ਉਸਦਾ ਪਤੀ ਨਸ਼ੇ ਦਾ ਆਦੀ ਹੈ ਤੇ ਨਸ਼ਾ ਕਰਨ ਤੋਂ ਬਾਅਦ ਆਪਣੇ ਮਾਪਿਆਂ ਤੇ ਭੈਣਾਂ ਨਾਲ ਮਿਲ ਕੇ ਉਸਦੀ ਬਿਨਾਂ ਕਿਸੇ ਕਾਰਨ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰਦਾ ਹੈ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਸਹੁਰਾ ਪਰਿਵਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਰਚਨੀ ਬਾਲਾ ਨੇ ਦੱਸਿਆ ਕਿ ਬੀਤੀ 5 ਅਪ੍ਰੈਲ ਨੂੰ ਉਸਦੇ ਪਤੀ ਅਤੇ ਹੋਰ ਸਹੁਰਾ ਪਰਿਵਾਰ ਨੇ ਉਸਦੀ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਜਿਸ ਤੋਂ ਬਾਅਦ ਉਹ ਕਦੇ ਆਪਣੇ ਮਾਪਿਆਂ ਕੋਲ ਰਹਿ ਰਹੀ ਸੀ ਤੇ ਕਦੇ ਆਪਣੀ ਸਹੇਲੀਆਂ ਦੇ ਘਰ ਉਸ ਨੇ ਦੱਸਿਆ ਕਿ ਬੀਤਰ ਦਿਨ ਜਦੋਂ ਉਹ ਦੁਬਾਰਾ ਆਪਣੇ ਸਹੁਰੇ ਘਰ ਗਈ ਤਾਂ ਉਸਦੇ ਪਤੀ ਨੇ ਉਸ ਨੂੰ ਘਰ ਅੰਦਰ ਦਾਖਲ ਹੋਣ ਤੋਂ ਰੋਕ ਦਿੱਤਾ ਤੇ ਜਦੋਂ ਉਹ ਘਰ ਚ ਦਾਖਲ ਹੋ ਗਈ ਤੇ ਉਸਦਾ ਪਤੀ ਘਰੋਂ ਕਿਧਰੇ ਚਲਾ ਗਿਆ ਤੇ ਅਗਲੇ ਦਿਨ ਉਸਤੇ ਪਤੀ ਸੋਹਰਾ ਪਰਿਵਾਰ ਅਤੇ ਨਨਾਨਾ ਨੇ ਉਸਦੀ ਐਬੜੀ क्रूरਤਾ ਦੇ ਨਾਲ ਕੁੱਟਮਾਰ ਕੀਤੀ। ਇਹ ਮਹਿਲਾ ਦਾ ਕਹਿਣਾ ਕਿ ਉਸ ਵੱਲੋਂ ਪਹਿਲਾਂ ਵੀ ਠਾਣਾ ਟਾਂਡਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ ਪਰੰਤੂ ਉਸਦੀ ਸੁਣਵਾਈ ਨਹੀਂ ਕੀਤੀ ਗਈ ਹੈ। ਇਸ ਵਕਤ ਪੀੜਤ ਰਚਨੀ ਬਾਲਾ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗਹਾਰ ਲੰਤਿਆ ਹੋਇਆ। ਇਹ ਸੋਹਰਾ ਪਰਿਵਾਰ ਸਮੇਤ ਹੋਰਨਾਂ ਕਥਤ ਦੋਸ਼ੀਆਂ 'ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਠਾਣਾ ਟਾਂਡਾ ਦੇ ਐਸਐਚਓ ਗੁਰਿੰਦਰ ਚਿੱਤ ਨਗਰ ਦਾ ਕਹਿਣੇ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰਕੇ ਚਾਰ ਵਿਅਕਤੀਆਂ ਵਿਰੁੱਧ ਵੱਖ-ਵੱਖ ਤਰ੍ਹਾਂ ਦੇ ਅਧੀਨ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ੁਪ ਦੀ ਰਿਪੋਰਟ ਰਜਨੀ ਬਾਲਾ ਚਿੱਤ ਨਗਰ ਵਾਲਾ ਢਾਂਡੇ ਦੇ ਇਹ ਗਾਲੋਈਆ ਤੁਹਾਡਾ ਵੀਰ ਜੀ ਕਾਲੇਨਾ ਨੇ ਮੈਂ ਪਹਿਲਾਂ 15 ਦਿਨ ਪਹਿਲਾਂ ਵੀ ਇਹਨਾਂ ਨੇ ਨਾ 5 ਤਰੀਕ ਨੂੰ 5 ਅਪ੍ਰੈਲ ਨੂੰ 15 ਜਾਣਿਆਂ ਨੇ ਗੁੱਟਮਾਰ ਕੀਤੀ ਮੈਨੂੰ ਘਰੋਂ ਕੱਢ ਦਿੱਤਾ ਹਸਬੰਡ ਸੀ ਨਾਨਾ ਸੀ ਸਾਰੇ ਜਾਣੇ ਉਦੋਂ ਦੀ ਮੈਂ ਬਾਹਰ ਹੀ ਪਟਕਾਈ ਸੀ ਕਦੀ ਆਪਣੇ ਪੇਕਿਆਂ ਦੇ ਕਦੀ ਕਿਤੇ ਕਦੀ ਆਪਣੀ ਸਹੇਲੀਆਂ ਕੋ ਪਰਸੋਂ ਮੇਰੀਆਂ ਸਹੇਲੀਆਂ ਕਹਿੰ ਲੱਗੀਆਂ ਤੂੰ ਆਪਣਾ ਹੱਕ ਤੇ ਲੈ ਕਿਉਂ ਤੂੰ ਪਟਕਣ ਦੇ ਬੱਚੇ ਲੈ ਕੇ ਵੀਰ ਜੀ ਮੈਂ ਘਰ ਚਲ ਗਈਆਂ ਕਾ ਚਲ ਗਈਆਂ ਤੇ ਮੈਨੂੰ ਕਹਿੰਦਾ ਇੱਥੇ ਨਹੀਂ ਵੜਨਾ ਮੇਰਾ ਹਸਬੰਡ ਕਹਿੰਦਾ ਇੱਥੇ ਨਹੀਂ ਵੜਨਾ ਇੱਥੇ ਨਹੀਂ ਵੜਨਾ ਮੈਂ ਕਿਉਂ ਮੇਰਾ ਘਰ ਹੈ ਮੈਂ ਆਪਣੇ ਮੈਂ ਕਿ ਮੇਰਾ ਘਰ ਆ ਮੈਂ ਆਪਣੇ ਘਰ ਆਈ ਹੈਗੀ ਆ ਤੇ ਨੇ ਆਪਣੇ ਘਰ ਆਈ ਆ ਵੀਰ ਜੀ ਉਸ ਲਈ ਬੇਲੇ ਨਾ ਸਕੂਟੀ ਚੱਕੀ ਨਿਕਲ ਗਿਆ ਸਾਰਾ ਦਿਨ ਸਾਰੀ ਰਾਤ ਨਹੀਂ ਬੜਿਆ ਕੱਲ ਸਵੇਰੇ 10 ਵਜੇ ਆ ਗਏ ਨਾਨਨ ਸੀ ਮੇਰੀ ਮੇਰਾ ਹਸਬੰਡ ਸੀਗਾ ਨਾਲ ਉਹਦੇ ਮਾਮੇ ਦਾ ਮੁੰਡਾ ਨਾਲ ਸੁਮਨ ਲੱਤਾ ਮੇਰੀ ਨਾਨਨ ਦੀ ਬੇਟੀ ਸੀ ਉਹ ਵੀ 24 25 ਸਾਲ ਦੀ ਵੀਰ ਜੀ ਨੇ ਮੈਨੂੰ ਆ ਕੇ ਝਾੜੂ ਲਾਣ ਦੀ ਪਈ ਸੀ ਇਹਨਾਂ ਨੇ ਮੈਨੂੰ ਆ ਕੇ ਬਾਲਾ ਤੋਂ ਫੜ ਕੇ ਘਰੀਸ ਕੇ ਬਾਵਾ ਤੋਂ ਫੜ ਕੇ ਅੰਦਰ ਕਮਰੇ ਚ ਲੈ ਗਏ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਮੈਨੂੰ ਜਿਉਂ ਬੈੱਡ ਤੇ ਪਾ ਕੇ ਕੁੱਟਣ ਲੱਗੇ ਕਦੀ ਕੁਝ ਕਦ ਬਾਰੀ ਬਾਰੀ ਸਾਰੇ ਕੁੱਟ ਕੱਟ ਕੇ ਫੇਰ ਮੈਨੂੰ ਬਹੁਤ ਕੁੱਟਿਆ ਬਹੁਤ 2 ਘੰਟੇ ਲੱਗੇ ਰੇ ਮੈਨੂੰ ਕੁੱਟਣ ਮਾਰਨਾ ਇਸ ਤਰ੍ਹਾਂ ਮੇਰੇ ਬਨਾਨ ਨੇ ਬਾਥਰੂਮ ਵਾਲੀ ਜਗ੍ਹਾ ਲੱਤਾਂ ਲੁੱਤਾਂ ਮਾਰੀਆਂ ਚੰਗੀਆਂ ਖਰੁੰਡੇ ਮਾਰੇ ਹਸਬੰਦ ਨੇ ਰੌਡ ਲਿਆ ਕੇ ਗਲੇ ਤੇ ਮੁੱਕੇ ਮਾਰੇ ਰੌਡਾਂ ਮਾਰੀਆਂ ਨਾਲ ਉਹਦੇ ਮਾਮੇ ਦਾ ਮੁੰਡਾ ਉਹ ਵੀ ਕਹਿੰਦਾ ਰੱਸੀ ਲੈ ਕੇ ਆਏ ਹੁਣ ਲੰਮਕਾ ਦਿੰਨੇ ਆ ਬਸ ਕਹਿੰਦਾ ਇਹਨੂੰ ਮਾਰੋ ਅੱਜ ਕਹਿੰਦਾ ਕਹਿੰਦਾ ਇੱਥੋਂ ਬਚ ਕੇ ਨਾ ਜਾਵੇ ਨੇ ਕੈਨ ਯੂ ਪੇਨਲ ਕੋ ਟਮਾਰੋ ਪਹਿਲਾ ਕੋਈ ਥਾਣੇ ਕੰਪਲੇਟ ਕੀਤੇ ਪਹਿਲਾ ਕੀ ਜੀ ਵੀਰ ਜੀ ਕੋਈ ਕਾਰਵਾਈ ਨਹੀਂ ਕਰਦੇ ਹੈਗੇ ਉਹ ਵੀ ਕੋਈ ਕੋਈ ਮੇਰਾ ਕੋਈ ਇਨਸਾਫ ਨਹੀਂ ਹੋਇਆ ਇਸ ਇਲਾਵਾ ਜਨਾ ਕੋ ਤੁਹਾਡਾ ਸਪੀਸ ਆ ਉਹ ਮੈਂ ਮੈਡਮ ਮਨਜੀ ਮਨਿੰਦਰ ਹੁਣ ਦੁਬਾਰਾ ਤੁਸੀਂ ਕੱਲ ਤੁਹਾਡੇ ਨਾਲ ਕੋਟਮਾਰੋ ਕੋਈ ਕੰਪਲੇਟ ਕੀਤੀ ਕੋਈ ਮੈਂ ਮੈਂ ਹਾਂਜੀ ਹਸਪੀਟਲ ਆ ਗਈ ਸੀ ਮੈਂ ਜਦੋਂ ਘਰ ਪਈ ਹੋਈ ਸੀ ਨਾ ਦੋ ਥਾਣੇਦਾਰ ਆਏ ਆ ਮੈਂ ਮੇਰੇ ਤਾਂ ਸਾਡਾ ਫੋਨ ਹੀ ਨਹੀਂ ਸੀ ਨਾਨ ਨੇ ਅਬ ਫੋਨ ਆਪੀ ਜਾਣ ਕੇ ਕਰ ਤੱਕ ਮੈਨੂੰ ਮਾਰਿਆ ਕੁੱਟਿਆ ਆ ਨਨਾਨ ਨੇ ਆਪਣੇ ਵੱਲੋਂ ਕਿਹਾ ਕਿ ਮੈਨੂੰ ਮਾਰਿਆ ਕੁੱਟਿਆ ਮੈਨੂੰ ਮਾਰ ਕੇ ਤੋਂ ਬੈੱਡ ਤੇ ਪਈ ਹੋਈ ਸੀ ਸਾਨੂੰ ਮੇਰੇ ਮੂੰਹ ਤੇ ਕਦੀ ਰੋਟੀਆਂ ਮਾਰਦੀ ਸੀ ਇਹਦੀ ਨੀਤ ਡੰਮੋ ਕਦੀ ਮੈਨੂੰ ਕਹਿੰਦੀ ਇਹਦੇ ਮੂੰਹ ਤੇ ਥੁੱਕ ਪਾਵੋ ਕਦੀ ਕਹਿੰਦੀ ਕੁੱਸ਼ ਕਰੋ ਤੇ ਇਸ ਤਰ੍ਹਾਂ ਮੈਨੂੰ ਮਾਰ ਕੁੱਟ ਕੇ ਆਪਾ ਨਾ ਹੱਸਣ ਢੇਸੀ ਗਾਣੇ ਲਾ ਕੇ ਨੱਚਣ ਡਈਆਂ ਸੀ ਕਦੀ ਕੁੱਸ਼ ਕਰਨ ਡਈਆਂ ਸੀ ਫਿਰ ਜਦੋਂ ਥਾਣੇ ਦਾ ਰਾਇ ਆ ਆਪਣੇ ਦੋ ਕਚਰੀਟਾ ਮਾਰ ਕੇ ਪਹਿਲਾਂ ਹੀ ਉਤੋਂ ਤੇ ਮੈਂ ਰੋਣ ਲੱਗ ਪਈ ਹਾਂ ਇਹ ਮੈਨੂੰ ਮਾਰਿਆ ਹਾਂ ਮੈਂ ਮੈਂ ਬਿਲਕੁਲ ਮਰੀ ਪਈ ਸੀ ਉਸਨੇ ਕੀ ਕਹੋ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਮੈਂ ਪ੍ਰਸ਼ਾਸਨ ਤੋਂ ਕਰਦੀ ਮੈਨੂੰ ਇਨਸਾਫ਼ ਦਵਾਇਆ ਜਾਵੇ ਵੀਰ ਜੀ 15 ਸਾਲ ਹੋ ਗਏ ਮੈਨੂੰ ਮਾਰ ਕਟਾਈ ਕਰਦੇ ਨੂੰ ਹੁਣ ਨਾ ਮੈਨੂੰ ਮੇਰੇ ਘਰ ਚ ਜਿੰਦੇ ਘਰ ਚ ਬੜਨ ਦਿੰਦੇ ਨਾ ਮੈਨੂੰ ਮੇਰੇ ਬੱਚਿਆਂ ਦਾ ਹੱਕ ਦਿੰਦੇ ਪਏ ਆ ਕਿੰਨੇ ਬੱਚੇ ਨੇ ਤੁਹਾਡੇ ਦੋ ਬੇਟੇ ਆ ਵੀਰ ਜੀ ਇਹ ਘਰ ਦੇ ਕੀ ਆ ਕੁੱਟ ਮਾਰਦਾ ਕਾ ਨਹੀਂ ਇਹ ਬਸ ਘਰੋਂ ਕੱਢ ਰਹੇ ਹੈਗੇ ਘਰ ਸਾਡਾ ਆ ਉਹ ਨਸ਼ੇਬਾਜ਼ ਬੰਦਾ ਆ ਉਹ ਨਸ਼ਾ ਕਰਦਾ ਹੈ ਨਸ਼ਾ ਕਰਕੇ ਕੁੱਟਦਾ ਮਾਰਦਾ ਤੇ ਉਹ ਨਾ ਨਾ ਕਹਿੰਦੀਆਂ ਘਰ ਸਾਡਾ ਤੈਨੂੰ ਕੱਢ ਦੇਣਾ ਅਸੀਂ ਨਹੀਂ ਤੈਨੂੰ ਰੱਖਣਾ ਹੈਗਾ ਹਾਂਜੀ ਮੈਨੂੰ ਦਿੱਤਾ ਜਾਏ ਵੀਰ ਜੀ ਮੈਨੂੰ ਬਸ ਮੇਰੀ ਤਾਂ ਮੇਰੇ ਬੱਚਿਆਂ ਨੂੰ ਮਾਰ ਕਟਾਈ ਦੇਖੋ ਕਿੰਨੀ ਕਰਦੇ ਆ ਕੱਲ ਤੇ ਮਾਰ ਹੀ ਦਿੱਤਾ ਸੀ ਇਹਨਾਂ ਨੇ ਮੈਨੂੰ ਹਸਪੀਟਲ ਜਾ ਗਈਆਂ ਉਲਟੀਆਂ ਖੂਨ ਦੀਆਂ ਆਈਆਂ ਮੈਨੂੰ ਇੰਨੀਆਂ ਕੋਈ ਕਹਿਣ ਦੀ ਹੱਦ ਨਹੀਂ ਤੇ ਕੀ ਨਾਮ ਤੇ ਮੇਰਾ ਨਾਮ ਸੁਭਾਸ਼ ਕੁਮਾਰ ਆ ਜੀ ਕਿੱਥੇ ਦੇ ਰਹਿਣ ਵਾਲਾ ਮੈਂ ਜਲੰਧਰ ਦਾ ਰਹਿਣ ਵਾਲਾ ਜੀ ਤੇ ਇੱਕ ਲੇਡੀਜ਼ ਨਾਲ ਕੁੱਟਮਾਰ ਹੋਈ ਹੈ ਤੁਹਾਡੇ ਕੀ ਲੱਗਦਾ ਮੇਰੀ ਸਿਸਟਰ ਆਈ ਰਜਨੀ ਵਾਲਾ ਤੇ ਕਾਰਨ ਕੀ ਹੋ ਕੁੱਟਮਾਰ ਹੋਇਆ ਕਾਰਨ ਇਹ ਆ ਜੀ ਪਹਿਲਾਂ 5 April ਨੂੰ ਉਹਨੂੰ ਕੁੱਟ ਮਾਰ ਕੇ ਇਹਨਾਂ ਨੇ ਘਰੋਂ ਕੱਢਿਆ ਤੇ ਕੁੜੀ ਸਾਡੇ ਕੋ ਆ ਗਈ ਨਿਆਣੇ ਉੱਥੇ ਹੀ ਸੀਗੇ ਤੇ ਉਹ 10 15 ਜਾਣੇ ਸੀਗੇ ਜਿਨ੍ਹਾਂ ਨੇ ਮਾਰਕੁੱਟ ਕੀਤੀ ਕੁੜੀ ਨੇ ਦਰਖਾਸਤ ਜਲੰਧਰ ਵੀ ਦਿੱਤੀ ਸੀਗੀ ਤੇ ਐਸਐਸਪੀ ਆਫਿਸ ਤੇ ਤੇ ਇੱਥੇ ਟਾਂਡੇ ਵੀ ਦਿੱਤੀ ਸੀਗੀ ਟਾਂਡੇ ਐਮਐਲਆਰ ਆਈ ਉਹਨਾਂ ਨੇ ਕਿੰਨੇ ਦਿਨ ਪਹਿਲਾਂ ਬਿਆਨ ਨਹੀਂ ਲਏ ਦੇ ਕੁੜੀ ਦੇ ਕਾਫੀ ਦਿਨ ਕੁੜੀ ਟ੍ਰੀਟਮੈਂਟ 'ਚ ਸੀਗੀ ਤੇ ਫਿਰ ਜਦੋਂ ਮੈਡਮ ਦਾ ਫੋਨ ਆਉਂਦਾ ਸੀ ਮੈਡਮ ਕਹਾਂ ਦਿੰਦੀ ਸੀ ਮੇਰੇ ਅੱਜ ਚੰਡੀਗੜ੍ਹ ਚੱਲੀ ਜਾਂ ਅੱਜ ਕਿਤੇ ਕੋਈ ਸਾਡੀ ਕੁੜੀ ਦੀ ਸੁਣਵਾਈ ਨਹੀਂ ਹੋਈ ਜੀ ਕਿਤੇ ਤੇ ਬਾਅਦ ਚੋ ਕੁਛ ਦਿਨਾਂ ਬਾਅਦ ਸਾਨੂੰ ਬੁਲਾਇਆ ਗਿਆ ਮਹੀਨੇ ਡੇ ਸਵਾ ਮਹੀਨੇ ਬਾਅਦ ਉਹਦੇ ਜਦੋਂ ਅਸੀਂ ਗਏ ਆ ਤੇ ਉਹ ਮਤਲਬ ਪਹਿਲਾਂ ਤਾਂ ਬੇਟੀ ਨੂੰ ਹੀ ਉਹਨਾਂ ਨੇ ਕਿਹਾ ਕਿ ਕੋਈ ਉਹ ਉਹਨਾਂ ਨੇ ਵੀ ਉਹਨਾਂ ਨੇ ਵੀ ਤੈਨੂੰ ਹੀ ਮਾਰਿਆ ਉਹਨੂੰ ਤੇ ਉਹਨਾਂ ਨੇ ਵੀ ਤੈਨੂੰ ਕੁੱਟਿਆ ਇਹ ਕੱਲੀ ਸੀਗੀ ਜੀ ਉਹ 10-15 ਜਾਣੇ ਤੁਸੀਂ ਆਪ ਸੋਚ ਸਕਦੇ ਹੋ ਕਿ ਇਕੱਲਾ ਬੱਚਾ ਕਿੱਦਾਂ ਇੰਨੇ ਜਾਣਿਆਂ ਨੂੰ ਕਰ ਸਕਦਾ ਉਹਨਾਂ ਨੇ ਇਹਨੂੰ ਇੰਨਾ ਕੁੱਟਿਆ ਜੀ ਹਸਪੀਟਲ ਐਮ ਐਲ ਆਰ ਵਾਈ ਕੱਟ ਹੋਈ ਜੇ ਦੀ ਕਾਰਵਾਈ ਮਿਲਵੈਣਾ ਨੇ ਕਰਨੀ ਸੀ ਪਰ ਕੀਤੀ ਨਹੀਂ ਕੋਈ ਹੁਣ ਦੁਆਰਾ ਕੀ ਕਹਾ ਤੇ ਦੁਆਰਾ ਹੁਣ ਕੁੜੀ ਆਪਣੇ ਬੱਚਿਆਂ ਦੇ ਕੱਪੜੇ ਮੈਡਮ ਨੇ ਕਿਹਾ ਸੀਗਾ ਕਿ ਕੁੜੀਏ ਤੂੰ ਉਹ ਬਾਹਰ ਆਪਣੀ ਸਹੇਲੀ ਦੇ ਘਟਕਦੀ ਪਹਿਲਾਂ ਸਾਡੇ ਮਹੀਨਾ ਰਹੀ ਫਿਰ ਉਹ ਆਪਣੇ ਬੱਚਿਆਂ ਨੂੰ ਮਿਲਣ ਇੱਥੇ ਆਈ ਸੀਗੀ ਤੇ ਫਿਰ ਉਹ ਮੈਡਮ ਨੇ ਕਿਹਾ ਕਿ ਤੂੰ ਆਪਣੇ ਘਰ ਜਾ ਕੁੜੀਏ ਤੂੰ ਆਪਣੇ ਇਹ ਕਹਿੰਦੀ ਮੈਂ ਕੱਪੜੇ-ਕਪੜੇ ਲੈਣੇ ਆ ਆਪਣੇ ਉਹਨਾਂ ਨੇ ਪਹਿਲਾਂ ਤਾਂ ਇਹ ਕਿਹਾ ਕਿ ਤੇਰਾ ਸਮਾਨ ਚੁਕਾ ਦੇਾਂਗੇ ਤੇ ਤੂੰ ਇੱਥੋਂ ਚਲੇ ਜਾਈਂ ਤੇ ਫੇਰ ਦੁਆਰਾ ਉਹ ਕਹਿੰਦੀ ਜੇ ਆਪਣਾ ਸਮਾਨ ਲੈਣ ਗਈ ਮੈਡਮ ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈ ਮੈਂ ਕੱਲ ਨੂੰ ਚੁਕਾਉਂਗੀ ਤੇ ਕੁੜੀ ਚੱਲ ਗਈ ਉਹ ਸਾਰੇ ਜਾਨਿਆਂ ਨੇ ਇਕੱਠੇ ਹੋ ਕੇ ਫੇਰ ਉਹਦਾ ਘਰ ਆਲਾ ਇੱਕ ਉਹਦੀ ਭੈਣ ਸੀਗੀ ਤੇ ਕੋਈ ਲੜਕੀ ਤੇ ਇੱਕ ਹੋਰ ਮੁੰਡਾ ਸੀ ਉਹਨਾਂ ਦੇ ਮਾਮੇ ਦਾ ਮੁੰਡਾ ਉਹਨਾਂ ਨੇ ਚਾਰਾਂ ਨੇ ਬਹੁਤ ਮੇਰਾ ਕੁੜੀ ਨੂੰ ਕੁੱਟਿਆ ਜੀ ਕੁੜੀ ਦਾ ਬੁਰਾ ਹਾਲ ਕਰਤਾ ਕੁੜੀ ਅੱਜ ਹਸਪੀਟਲ ਮਰਨ ਦੇ ਕਗਾਰ ਤੇ ਆ ਉਹਨੂੰ ਖੂਨ ਦੀਆਂ ਬਲੱਡ ਦੀਆਂ ਉਲਟੀਆਂ ਆਈਆਂ ਸੋ ਉੱਥੇ ਸ਼ਾਰਪੁਰ ਵੀ ਉਹਦੇ ਮੋਢਿਆਂ ਦੇ ਉੱਤੇ ਇੰਨੀਆਂ ਸੱਟਾਂ ਉਹਦੇ ਬਾਹਾਂ ਦੇ ਉੱਤੇ ਐਡੀਆਂ ਉਹਨੂੰ ਕਿੰਨੇ ਜਾਨਿਆਂ ਨੇ ਸੱਟਾਂ ਮੇਰੇ ਭੈਣ ਦੇ ਦੋ ਬੱਚੇ ਆ ਜੀ ਇੱਕ ਮਾਡੀ ਭੈਣ ਦੇ ਨਾਲ ਹੀ ਰਹਿੰਦੇ ਨੇ ਹਾਂ ਜੀ ਭੈਣ ਦੀ ਨਾਲ ਹੀ ਰਹਿੰਦੇ ਆ ਜੀ ਮਹੀਨਾ ਹੋ ਗਿਆ ਸੀ ਜਦੋਂ ਦਾ ਕੁੱਟ ਮਾਰ ਕੇ ਉਹਨਾਂ ਨੇ ਕੱਢਿਆ ਸੀ ਉਦੋਂ ਦੇ ਮਹੀਨਾ ਬੱਚੇ ਇੱਥੇ ਘਰ ਰਹਿੰਦੇ ਇਸ ਵੇ ਉਹ ਜਲੰਧਰ ਸਾਡੇ ਕੋਲ ਸੀਗੀ ਉਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆ ਕਿ ਮੇਰੀ ਸਿਸਟਰ ਨੂੰ ਇਨਸਾਫ ਦਵਾਇਆ ਜਾਵੇ ਤੇ ਬੱਚਿਆਂ ਦਾ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ ਤੇ ਕਾਰ ਜੋ ਬਣਦੀ ਕਾਰਵਾਈ ਕੀਤੀ ਜਾਵੇ ਉਹ ਜਿਹੜਾ ਮੇਰੇ ਬੱਚੀ ਗੁੜੀ ਨੂੰ ਸਿਸਟਰ ਨੂੰ ਮਾਰਿਆ ਰਿਹਾ ਜੀ ਬਰਲਣਾ ਇੰਨਾ ਕੁੱਟਿਆ ਮਾਰਿਆ ਜੀ ਅਨੇ ਇਹ ਮਗਦਮਾ ਜਿਹੜਾ 125 ਬਟਾ 25 ਹੈ ਜਿਹੜਾ 25 5 ਜਿਹੜਾ ਕੱਲ ਹੀ ਦਿਨ ਲੰਘਿਆ ਜੀ ਰਣੀ ਬਾਲਾ ਦੇ ਬੈਨਾਂ ਤੇ ਜਿਹੜਾ ਦਰਜ ਕੀਤਾ ਜਿਨੇ ਆਪਣੇ ਪਤੀ ਤੇ ਬਾਕੀ ਸਾਰਾ ਪਰਿਵਾਰ ਜਿਹੜਾ ਲੜਕੀ ਜਿਨ੍ਹਾਂ ਨੇ ਮੁਕਮਲ ਕੀਤੀ ਹੈ ਤੇ ਤੇ ਨੜੀਆਂ ਪੰਜ ਛੱਟਾਂ ਜਿਹੜੀਆਂ ਡਾਕਟਰ ਨੇ ਰਿਮਲਰ ਦੇ ਦੱਸੀਆਂ ਸੀ ਤੇ ਉਹਦੇ ਵਿੱਚ ਅਸੀਂ ਮਗਦਮਾ ਜਿਹੜਾ ਦਰਜ ਕਰ ਦਿੱਤਾ ਜੀ ਅਲੱਗ-ਅਲੱਗ ਸਰਾਵਾਂ ਦੇ ਤਹਿਤ ਚਾਰ ਜਣੇ ਦੇ ਖਿਲਾਫ ਬਾਕੀ ਅਖੇ ਜਿਹੜੀ ਦੀ ਕਾਰਵਾਈ ਹੈ ਜੀ ਉਹ ਕੀਤੀ ਜਾ ਰਹੀ ਹੈ ਕੀ ਕੋਈ ਗ੍ਰਿਫਤਾਰ ਵੀ ਪਈ ਗਈ ਹੈ ਨਹੀਂ ਅਜੇ ਰੈਸਟ ਤਾਂ ਨਹੀਂ ਹੋਈ ਜੀ ਮੈਸੇ ਇਹਨਾਂ ਦਾ ਪਹਿਲਾਂ ਵੀ ਅਸੀਂ ਮਨੋ ਤੁਸਨ ਵਾਲੀ ਇਹਨਾਂ ਨੂੰ ਡੀਲ ਕੀਤਾ ਸੀ ਕੁਵਾਰਕ ਥੋੜਾ ਝਗੜਾ ਚੱਲਦਾ ਸੀ ਕਿ ਜਿਹੜੀ ਕਿਉਂ ਹੁਣ ਇਹਨਾਂ ਦੇ ਆਫਿਸ ਕੁਟਮਾਰ ਹੋਣ ਲੱਗ ਗਏ ਜਿਹੜਾ ਮੋਰਨ ਦਾ ਜੀ ਇਨਸਪਾਇਰ ਵੇ ਇਨੋਵੇਸ਼ਨ ਜੀਐਨਏ ਯੂਨੀਵਰਸਿਟੀ